ਸਾਡੇ ਸਿੱਖਾਂ ਦੇ ਗੁਰਦੁਆਰਾ ਸਾਹਿਬ ਜਿੱਥੇ ਜਿੱਥੇ ਵੀ ਹੈਗੇ ਨੇ, ਉੱਥੇ ਕੋਈ ਖਾਲੀ ਹੱਥ ਨਹੀਂ ਮੁੜਦਾ। ਅਟੂਟ ਲੰਗਰ, ਵਾਹਿਗੁਰੂ ਦੀ ਮਿਹਰ ਬਹੁਤ, ਪਰਮਾਤਮਾ ਦੀ, ਬਾਬਾ ਨਾਨਕ ਜੀ ਦੀ ਮਿਹਰ ਬਹੁਤ ਜ਼ਿਆਦਾ। ਬਾਬਾ ਜੀ ਨੇ, ਸਾਡੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਨੇ, ਉਹਨਾਂ ਨੇ ਲੰਗਰ ਪ੍ਰਤੀ ਸ਼ੁਰੂ ਕੀਤਾ ਸੀ ਤੇ ਅੱਜ ਵੀ ਦੇਖੋ ਫੋਰਨ ਕੰਟਰੀਆਂ 'ਚ ਬਰਕਰਾਰ ਹੈ ਸਾਰਾ। ਅੱਜ ਵੀ ਇੱਥੇ ਬੱਚੇ ਕੰਮਾਂ ਕਾਰਾਂ ਤੇ ਹੋ ਕੇ ਨਹੀਂ ਟਾਈਮ ਮਿਲਦਾ ਤੇ ਇੱਥੇ ਕਿਸੇ ਵੀ ਟਾਈਮ ਲੰਗਰ ਛਕ ਸਕਦੇ ਆ। ਤੇ ਹੁਣ ਆਪਣਾ ਆ ਗਿਆ ਏ ਵਧੀਆ ਜਿਹਾ ਡੈਕੋਰੇਸ਼ਨ, ਵਾਓ ਮੈਚਿੰਗ। ਦੇਖੋ ਗਾਇਸ, ਪੂਰਾ ਮੈਚਿੰਗ। ਮੈਂ ਕਿਹਾ ਸੀ ਨਾ ਕਿ ਮੈਂ ਸਾਰਾ ਪ੍ਰੋਪਰ ਰੈਡੀ ਕਰਕੇ ਵਲੌਗ ਪੂਰਾ ਮੈਂ ਤੁਹਾਨੂੰ ਦਿਖਾਉਣਾ ਹੈ। ਮੈਰੂਨ ਕਲਰ ਦਾ ਤੇ ਗੋਲਡਨ ਵਰਕ ਕੀਤਾ ਹੋਇਆ ਸਾਰਾ ਪੂਰਾ ਸੈੱਟ ਬਹੁਤ ਸੋਹਣਾ ਲੱਗ ਰਿਹਾ ਏ। ਤੇ ਇਹਦੇ ਤੇ ਪਿੰਨਾਂ ਪਿੰਨਾਂ ਲਾਈਆਂ ਜਾਣਗੀਆਂ। ਸ਼ਾਈਨ ਪਿੰਨਾਂ ਕਰ ਰਿਹਾ ਹੈ ਤੇ ਇਸ ਪੂਰਾ ਸੈੱਟ ਆ ਦੋਸਤੋ। ਇਹ ਸਾਡਾ ਗੁਰਦੁਆਰਾ ਸਾਹਿਬ ਦਾ ਇੱਦਾਂ ਮਤਲਬ ਕਿਸੇ ਗੁਰਦੁਆਰਾ ਸਾਹਿਬ 'ਚ ਮਹੀਨੇ ਬਾਅਦ, ਹਫ਼ਤੇ ਬਾਅਦ ਦਿਨ ਰੱਖਿਆ ਹੁੰਦਾ ਇਹਨਾਂ ਨੇ ਇੱਕ। ਸਾਡੇ ਹਰਿਮੰਦਰ ਸਾਹਿਬ 'ਚ ਤਾਂ ਪੂਰਾ ਸੈੱਟ ਡੇਲੀ ਚੇਂਜ ਕੀਤਾ ਜਾਂਦਾ ਗੋਲਡਨ ਟੈਂਪਲ 'ਚ। ਤੇ ਉਹ ਜਿਹੜੇ ਕੁਸ਼ਨ ਪਿੱਲੋ ਪਏ ਨੇ, ਉੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਰੱਖ ਕੇ, ਹੁਣ ਤਾਂ ਸਮਾਪਤੀ ਹੋ ਚੁੱਕੀ ਹੈ ਨਾ, ਹੁਣ ਉੱਧਰ ਇੱਕ ਰੂਮ ਬਣਿਆ ਹੁੰਦਾ ਹਰੇਕ ਗੁਰਦੁਆਰੇ 'ਚ ਤੇ ਉੱਥੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਉੱਥੇ ਰੱਖੇ ਜਾਂਦੇ ਆ। ਤੇ ਇਸ ਵਕਤ ਇੱਥੇ ਪਾਠ ਨਹੀਂ ਹੈਗਾ। ਔਰ ਹੁਣ ਇੱਕ ਹੁਣ ਉੱਪਰ ਵੀ ਦੇਖਦੇ ਹਾਂ ਆਪਾਂ ਸਾਰਾ। ਤੇ ਹੁਣ ਮੈਰੂਨ ਕਲਰ ਦਾ ਇੱਕ ਹੋਰ ਵਰਕ ਗੋਲਡਨ ਕੀਤਾ ਹੋਇਆ, ਬਹੁਤ ਸੋਹਣਾ ਪੂਰਾ ਪਿਨਅਪ ਕਰ ਰਹੇ ਨੇ ਬੱਚੇ ਔਰ ਵੀਰ ਹੋਣੀ। ਬੱਚੇ ਵੀ ਹੈ ਛੋਟੇ ਤੇ ਵੀਰ ਹੋਣੀ ਵੀ ਹੈ। ਬਹੁਤ ਸੇਵਾ ਸ਼ਿੱਦਤ ਨਾਲ ਲੱਗੇ ਹੋਏ ਨੇ। ਤੇ ਇਹਦੇ ਵਿੱਚ ਪੂਰਾ ਸੈੱਟ ਉਹਦੇ ਵਿੱਚ ਸਾਰੇ ਪਏ ਆ ਉਹਦੇ ਵਿੱਚ ਤੇ ਸਾਰਾ ਇੱਧਰ ਆਪਣਾ ਪੂਰਾ ਮੈਚਿੰਗ ਪੂਰਾ ਕਵਰ ਕਰਨਗੇ, ਦੇਖੀ ਜਾਓ ਤੁਸੀਂ। ਆ ਦੇਖੋ, ਹਾਂ ਦੇਖੋ ਗਾਇਸ, ਇਹ ਨਾ ਡਿਜ਼ਾਈਨ ਕਰਨਾ ਹੈ। ਤੇ ਪਹਿਲਾਂ ਵੱਡਾ ਰੁਮਾਲਾ ਸੀ ਤੇ ਉਸ ਤੋਂ ਛੋਟਾ ਸੀ ਫਿਰ, ਤੇ ਡਿਜ਼ਾਈਨ ਬਣੇ ਹੋਏ ਆ ਬਹੁਤ। ਤੇ ਉਹ ਸਾਰੇ ਉੱਪਰ ਪਿੱਲੋ ਪਏ ਨੇ ਤੇ ਉਧਰ ਪਿੱਲੋ ਦੀ ਸੈਟਿੰਗ ਹੋ ਰਹੀ ਆ। ਆ ਦੇਖੋ, ਸਵੇਰੇ ਜਦੋਂ ਤੜਕੇ ਅੰਮ੍ਰਿਤ ਵੇਲੇ ਤੱਕ ਪੂਰਾ ਇਹ ਰੈਡੀ ਕਰਕੇ ਇਹਨਾਂ ਨੇ ਪੂਰਾ ਰੈਡੀ ਕਰ ਦੇਣਾ ਸਾਰਾ। ਤੇ ਹੁਣ ਉਸ ਤੋਂ ਛੋਟਾ ਪੂਰਾ ਇਹ ਲੇਅਰ ਜੀ ਬਣ ਗਈ ਹੈ, ਇਹ ਦੇਖੋ ਹਨਾ। ਤੇ ਪਹਿਲਾਂ ਸਭ ਤੋਂ ਵੱਡਾ ਤੇ ਉਸ ਤੋਂ ਪਹਿਲਾਂ ਛੋਟਾ, ਫਿਰ ਛੋਟਾ, ਤੇ ਦੇਖੋ ਕਿੰਨਾ ਸੋਹਣਾ ਬਣ ਗਿਆ ਹਨਾ। ਤੇ ਹੁਣ ਮੈਨੂੰ ਲੱਗਦਾ ਥ੍ਰੀ ਸੈੱਟ ਤਾਂ ਹੋ ਗਏ, ਮੈਨੂੰ ਲੱਗਦਾ ਸਾਰਾ ਇਹ ਪ੍ਰੋਪਰ ਉਸ ਤੋਂ ਛੋਟਾ ਆਵੇਗਾ ਹੁਣ ਹਨਾ। ਕਿੰਨਾ ਸੋਹਣਾ ਲੱਗ ਰਿਹਾ, ਦੇਖੋ ਤਾਂ ਸਹੀ ਕਿੰਨਾ ਪਿਆਰਾ ਲੱਗ ਰਿਹਾ। ਵਾਹਿਗੁਰੂ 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 ਵਾਹਿਗੁਰੂ। ਆਪਣਾ ਇਲੈਕਟ੍ਰੀਸ਼ਨ ਦਾ ਕੰਮ ਹੋ ਰਿਹਾ, ਜੋ ਲਾਈਟਾਂ ਵਗੈਰਾ ਜਿਸ ਤਰ੍ਹਾਂ ਖਰਾਬ ਹੋ ਜਾਂਦੀਆਂ ਉਹ ਆਪਣਾ ਚੱਲ ਰਹੀਆਂ। ਤੇ ਆਪਣਾ ਚੌਥੇ ਨੰਬਰ ਦਾ ਕੱਪੜਾ ਜਿਹੜਾ ਮੈਰੂਨ ਕਲਰ ਦਾ, ਉਹ ਡੈਕੋਰੇਸ਼ਨ ਵਧੀਆ ਬਣ ਗਈ ਹੈ ਤੇ ਸਾਰਾ ਡਿਜ਼ਾਈਨ ਕਰ ਦਿੱਤਾ ਇਹਨਾਂ ਨੇ। ਤੇ ਹੁਣ ਲੱਗਦਾ ਉਸ ਤੋਂ ਛੋਟਾ, ਮੈਨੂੰ ਤਾਂ ਲੱਗਦਾ ਨਹੀਂ ਛੋਟਾ ਕੀ ਤਾਂ ਵੱਡਾ ਲੱਗ। ਤੇ ਹੁਣ ਆਪਣਾ ਉਹੀ ਜਿਸ ਤਰ੍ਹਾਂ ਪੂਰਾ ਸੈੱਟ ਨਾਲ ਦਾ ਹੁਣ ਦੇਖੋ ਹੁਣ ਕਿੰਨਾ ਸੋਹਣਾ ਲੱਗ ਗਿਆ ਹੈ ਨਾ। ਦਰ ਸਿਮਰਿਐ ਗੁਰੂ ਤੇਗ ਬਹਾਦਰ ਸਿਮਰਿਐ। ਵਾਹਿਗੁਰੂ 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 ਵਾਹਿਗੁਰੂ। ਬਹਾਦਰ ਸਿਮਰਿਐ ਜਾਵੇ ਸਹਾਇ, ਤੇਗ ਬਹਾਦਰ ਸਿਮਰਿਐ। ਉੱਪਰ ਰੱਖਣੇ ਨੇ ਸਾਡੇ ਗੁਰੂਆਂ ਦੇ ਸ਼ਸਤਰ, ਜਿਹੜੇ ਹਰ ਇੱਕ ਗੁਰਦੁਆਰਾ ਸਾਹਿਬ 'ਚ ਰੱਖੇ ਜਾਂਦੇ ਆ। ਇਹ ਆਪਣਾ ਬਾਬਾ ਜੀ ਦੇ ਸ਼ਸਤਰ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਇੱਦਾਂ ਦੇਖੋ, ਤੁਸੀਂ ਜਿੱਥੇ ਵੀ ਜਾਓਗੇ ਗੁਰਦੁਆਰਾ ਸਾਹਿਬ 'ਚ ਦੇਖੋਗੇ ਕਿ ਸਾਡੇ ਗੁਰੂਆਂ ਦੇ ਖੰਡੇ, ਕਿਰਪਾਨ ਸਾਰੇ ਇਹ ਸਾਡੇ ਗੁਰੂਆਂ ਦੇ, ਜਿਨ੍ਹਾਂ ਨੇ ਸਾਨੂੰ ਜਿਨ੍ਹਾਂ ਨੇ ਸਾਡੇ ਵਾਸਤੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਹੈ। ਤੇ ਉੱਪਰ ਵੀ ਆਪਣਾ ਉਸੀ ਕਲਰ ਦਾ, ਮੈਰੂਨ ਕਲਰ ਦੇ ਰੁਮਾਲੇ ਛੋਟੇ ਛੋਟੇ ਆ ਜਿਹੜੇ, ਉਹ ਡੈਕੋਰੇਸ਼ਨ ਕਰ ਰਹੇ ਨੇ। ਇਹ ਆਪਣਾ ਤੇ ਬੜੀ ਸਜਾਵਟ ਨਾਲ ਤੇ ਬੜੇ ਧਿਆਨ ਨਾਲ ਰੱਖਿਆ ਜਾ ਰਿਹਾ ਸਾਰਾ ਸਮਾਨ। ਪਹਿਲਾਂ ਕਿਰਪਾਨ ਹੈ ਦੋਸਤੋ ਇਹ, ਪਹਿਲਾਂ ਛੋਟੀ ਕਿਰਪਾਨ, ਫਿਰ ਉਸ ਤੋਂ ਵੱਡੀ ਕਿਰਪਾਨ। ਤੇ ਉਧਰ ਵੀ ਆਪਣਾ ਉੱਪਰ ਵੀ ਦੇਖੋ। ਹੁਣ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਏ। ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੀ ਹਾਂ, ਇਹਦੇ ਵਰਕ ਇੰਨਾ ਪਿਆਰਾ ਲੱਗ ਰਿਹਾ ਨਾ। ਥੋੜਾ ਮੈਂ ਲੇਟ ਹੋ ਗਈ ਸੀ ਪਹਿਲਾਂ, ਫਿਰ ਮੈਂ ਡੇਲੀ ਮੇਰਾ ਇਸ ਟਾਈਮ ਆਉਣਾ ਹੁੰਦਾ। ਟਾਈਮ ਰਾਤ ਦਾ ਸਾਢੇ ਦਸ ਹੋ ਗਿਆ, ਬਟ ਕੋਈ ਇੱਥੇ ਡਰ ਨਹੀਂ ਹੈਗਾ। ਚਾਹੇ ਤੁਸੀਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਆ ਜਾਓ, ਕੋਈ ਡਰ ਹੈ ਹੀ ਨਹੀਂ। ਬਹੁਤ ਸੇਫ ਕੰਟਰੀ ਹੈ। ਗੁਰਦੁਆਰਾ ਸਾਹਿਬ ਨੇੜੇ ਹੀ ਪੈਂਦਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਘਰ ਤੋਂ, ਪੰਦਰਾਂ ਮਿੰਟ ਲੱਗਦੇ ਨੇ। ਤੇ ਮੈਂ ਤੁਹਾਨੂੰ ਹੋਰ ਵੀ ਇੱਕ ਗੱਲ ਦੱਸ ਦਿੰਦੀ ਹਾਂ ਕਿ ਨਾ ਇੱਥੇ ਦੇਗ ਨਹੀਂ ਹੁੰਦੀ ਆਪਣੇ ਇੱਥੇ ਕੈਨੇਡਾ 'ਚ ਗੁਰਦੁਆਰਾ ਸਾਹਿਬ 'ਚ, ਕਿਉਂਕਿ ਇੱਥੇ ਹਰ ਇੱਕ ਕੁਛ ਵੀ ਕੋਈ ਵੀ ਬਿਜ਼ਨਸ ਕਰਨਾ ਹੋਵੇ ਤਾਂ ਗਵਰਨਮੈਂਟ ਤੋਂ ਇਜਾਜ਼ਤ ਲੈਣੀ ਪੈਂਦੀ ਆ, ਕਿਉਂਕਿ ਜਿਹੜਾ ਗੁਰਦੁਆਰਾ ਸਾਹਿਬ 'ਚ ਲੰਗਰ ਬਣਦਾ ਹੈ ਸਾਰਾ ਚੜਾਵਾ ਚੜਾ ਸਕਦੇ ਹਾਂ। ਦੇਗ ਹੁਣ ਘਰ ਤੋਂ ਨਹੀਂ ਲਿਆ ਸਕਦੇ ਕੋਈ, ਕੋਈ ਪਤਾ ਨਹੀਂ ਕਿੱਦਾਂ ਲਿਆਊਗਾ, ਉਹਦਾ ਟੈਸਟ ਵੀ ਨਹੀਂ ਹੋ ਸਕਦਾ। ਬਹੁਤ ਸਖਤੀ ਆ ਖਾਣ ਪੀਣ ਦੇ ਮਾਮਲੇ ਵਿੱਚ, ਤੇ ਇਸੀ ਕਰਕੇ ਇਜਾਜ਼ਤ ਨਹੀਂ ਦਿੰਦੇ ਇੱਥੇ ਦੇਗ ਕਰਵਾਉਣੇ ਦੀ। ਹੋਰ ਵੀ ਕਈ ਗੱਲਾਂ ਏ। ਤੇ ਹੁਣ ਜਿੱਥੇ ਆਪਣਾ ਇਹ ਸਾਰਾ ਇਹਦੇ 'ਚ ਚੜਾਵਾ ਚੜ੍ਹਦਾ ਹੈ, ਪੂਰਾ ਗੱਲਾ ਕਹਿ ਦਿੰਦੇ ਹਾਂ, ਲੰਬਾ ਜਿਹਾ ਬਹੁਤ, ਤੇ ਲੋਕਰ ਕਹਿ ਸਕਦੇ ਹਾਂ, ਔਰ ਉੱਥੇ ਸਫਾਈ ਹੋ ਰਹੀ ਹੈ। ਤੇ ਆ ਇਹਦੇ ਵਿੱਚ ਫਿਕਸ ਕਰ ਦਿੱਤਾ ਉੱਥੇ ਕਲੀਨ ਕਰਕੇ।
ਤੇ ਹੁਣ ਜਿਹੜੇ ਆਪਣੇ ਉਹ ਗੁਲਦਸਤੇ ਪਏ ਆ ਤੇ ਉਹਨਾਂ ਦੀ ਸੈਟਿੰਗ ਹੋ ਰਹੀ ਹੈ, ਬਹੁਤ ਸੋਹਣੇ ਸੋਹਣੇ ਫੁੱਲਾਂ ਵਾਲੇ ਫਲਾਵਰ ਪੋਟ। ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਹੀ ਇਹ ਪ੍ਰੋਪਰ ਵਧੀਆ ਜਿਹਾ ਸੈਟਿੰਗ ਹੋ ਜਾਵੇ ਤੇ ਮੈਂ ਫਿਰ ਸਮਾਪਤੀ ਕਰਾਂ। ਤੇ ਪਰਫਿਊਮ ਤਾਂ ਸਾਡੇ ਗੁਰੂ ਘਰਾਂ ਵਿੱਚ ਬਹੁਤ ਜ਼ਰੂਰੀ ਹੈ, ਖੁਸ਼ਬੂਦਾਰ ਫਰੈਗਨੈਂਸ। ਤੇ ਇੱਧਰ ਦੇਖੋ ਸਾਰੇ ਆਪਣਾ ਇੱਧਰਲੀ ਸਾਈਡ ਦੇ ਗੁਲਦਸਤੇ ਤਾਂ ਆ ਚੁੱਕੇ ਆ ਤੇ ਹੁਣ ਇੱਧਰਲੀ ਸਾਈਡ ਵਾਲੇ ਇਹ ਦੇਖੋ ਸਾਰੇ ਉਹ ਪਏ, ਉਹ ਇੱਧਰ ਕਰਨੇ ਆ ਹਾਲੇ। ਆ ਦੇਖੋ ਜੀ, ਇਹ ਆਪਣਾ ਗੁਰਦੁਆਰਾ ਸਾਹਿਬ ਅੰਮ੍ਰਿਤ ਪ੍ਰਕਾਸ਼। ਇੱਥੇ ਮੈਂ ਰੋਜ਼ ਡੇਲੀ ਮੱਥਾ ਟੇਕਣ ਆਉਂਦੀ ਹਾਂ। ਕਦੇ ਨਹੀਂ ਵੀ ਆ ਹੁੰਦਾ, ਬਟ ਜ਼ਰੂਰ ਮੱਥਾ ਜ਼ਰੂਰ ਟੇਕਣਾ ਪੈਂਦਾ ਹੈ, ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਪੈਂਦਾ। ਅਤੇ ਆਪਣਾ ਜਿੱਥੇ ਰਸੀਦ ਵਗੈਰਾ ਕੱਟਦੇ ਆ, ਦੇਗ ਤਾਂ ਹੁੰਦੀ ਨਹੀਂ ਇੱਥੇ। ਅਤੇ ਹੋਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇੱਧਰ ਨਾਲ ਹੀ ਲੱਗਦੇ ਛੋਟਾ ਗੁਰਦੁਆਰਾ, ਜ਼ਿਆਦਾ ਵੱਡਾ ਨਹੀਂ। ਇੱਧਰ ਨਾਲ ਹੀ ਲੱਗਦੇ ਲੰਗਰ ਹਾਲ ਅਤੇ ਇੱਧਰ ਇੱਧਰ ਆਪਣਾ ਦੇਗ ਆ, ਇੱਧਰ ਇੱਧਰ ਭਾਂਡੇ ਪਏ ਆ। ਇੱਥੇ ਸੇਵਾ ਕਰਨੀ ਆ ਜਿਹਨੇ, ਉਹ ਕਰ ਸਕਦੇ ਆ। ਇੱਕ ਤਰ੍ਹਾਂ ਆਪਣਾ ਛਿੰਕਾ ਵੀ ਦਿਖਾ। ਮੈਂ ਮੈਂ ਸੇਵਾ ਵੀ ਕਰ ਜਾਂਦੀ ਹੁੰਦੀ ਹਾਂ। ਸੇਵਾ ਮੈਂ ਜੇ ਆਉਂਦੀ ਦਿਨ 'ਚ ਕਰਦੀ ਹੁੰਦੀ, ਜੇ ਮੈਂ ਦਿਨ 'ਚ ਆਉਂਦੀ ਕਈ ਵਾਰ, ਅਤੇ ਜਿਹੜੀ ਸੇਵਾ ਦੀ ਜ਼ਰੂਰਤ ਹੁੰਦੀ ਕਰ ਦਿੰਦੇ ਹਾਂ। ਔਰ ਇੱਧਰ ਦੇਖੋ ਭਾਂਡੇ ਪਏ ਆ ਅਤੇ ਇੱਧਰ ਮੈਂ ਹਾਲੇ ਮੱਥਾ ਟੇਕਣਾ, ਇੱਧਰ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਇੱਧਰ ਜਿਹੜਾ ਇੱਧਰ ਉਹ ਤਾਲਾ ਲੱਗਿਆ ਹੋਇਆ, ਇੱਥੇ ਆਪਣਾ ਸਾਰੇ ਆਪਣਾ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਆ। ਔਰ ਇੱਧਰ ਆਪਣਾ ਮੱਥਾ ਟੇਕਦੇ ਆ ਸਾਰੇ। ਇੱਥੇ ਮੈਂ ਮੱਥਾ ਹਾਲੇ ਟੇਕਣਾ, ਫਿਰ ਮੈਂ ਵਲੋਗ the and ਫੇਰ ਕਰਦੀ ਹਾਂ। ਓਕੇ ਜੀ, ਮੱਥਾ ਟੇਕ ਲਵਾਂ ਪਹਿਲਾਂ। ਇਹ ਉਹ ਹਾਲ ਆ ਜਿੱਥੇ ਤੁਸੀਂ ਇੱਥੇ ਸਾਰੇ ਪਾਠ ਕਰਦੇ ਆ ਇੱਧਰਲੇ ਹਾਲ 'ਚ। ਉੱਧਰ ਆਪਣਾ ਜਿਵੇਂ ਮੱਥਾ ਟੇਕਦੇ ਆ, ਮੱਥਾ ਤਾਂ ਇੱਧਰ ਵੀ ਟੇਕਦੇ ਆ, ਪਰ ਜਿਹਨੇ ਪਾਠ ਕਰਨਾ ਹੁੰਦਾ ਤਾਂ ਇੱਧਰ ਕਰਦੇ। ਅਤੇ ਹੁਣ ਮੈਂ ਤੁਹਾਨੂੰ ਬਾਹਰ ਵੀ ਦਿਖਾ ਦਿੰਦੀ। ਅਤੇ ਹੁਣ ਮੈਂ ਆ ਗਈ ਹਾਂ ਬਾਹਰ।
ਤੇ ਇੱਥੇ ਮੈਂ ਰੱਖੂੰਗੀ ਆਪਣਾ ਰੁਮਾਲ ਤਾਰ ਕੇ, ਇੱਦਾਂ ਦੇਖੋ ਰੱਖਤਾ। ਤੇ ਇੱਧਰ ਸਾਰੇ ਆਪਣਾ ਜੁੱਤੀਆਂ ਜਮ੍ਹਾਂ ਕਰਨੇ ਦਾ ਕੋਈ ਇੱਥੇ ਨਹੀਂ ਹੈਗਾ, ਕਿਉਂਕਿ ਛੋਟਾ ਗੁਰਦੁਆਰਾ ਸਾਹਿਬ ਹੈ ਤੇ ਇੱਥੇ ਆਪਣਾ ਸਾਰੇ ਜੁੱਤੀਆਂ ਰੱਖ ਦਿੰਦੇ। ਤੇ ਮੇਰੀ ਆ ਪਈ ਹੈ ਦੇਖੋ, ਮੈਂ ਤਾਂ ਹੁਣੀ ਬਸ ਦੋ ਮਿੰਟ ਲੱਗਣੇ ਸੀ, ਤਾਂ ਕਰਕੇ ਮੈਂ ਨੀਚੇ ਖੋਲ੍ਹ ਲੈਣੀ, ਸਾਰੇ ਉੱਪਰ ਰੱਖ ਕੇ ਜਾਂਦੀ ਹਾਂ। ਤੇ ਬਾਹਰ ਦਾ ਏਰੀਆ ਹੈ, ਗੱਡੀਆਂ ਇੱਥੇ ਵੀ ਡਿਸਪਲਿਨ ਡਿਸਿਪਲਿਨ 'ਚ ਖੜਾਉਣੀਆਂ ਪੈਂਦੀਆਂ। ਔਰ ਇਹ ਦੇਖੋ, ਤੁਹਾਨੂੰ ਮੈਂ ਬਾਹਰ ਦਾ ਦ੍ਰਿਸ਼ ਵੀ ਦਿਖਾ ਦਿੰਦੀ ਹਾਂ ਔਰ ਟਾਈਮ ਤੁਹਾਨੂੰ ਦਿਖਾ ਦੱਸ ਦਿੰਦੀ ਹਾਂ ਕਿੰਨਾ ਹੋ ਗਿਆ। ਇੰਡੀਆ 'ਚ ਨਹੀਂ ਅਸੀਂ ਰਾਤ ਨੂੰ ਇੱਦਾਂ ਘੁੰਮ ਸਕਦੇ। ਤੇ ਆ ਦੇਖੋ ਬਾਹਰ ਏਰੀਆ ਸਾਰਾ ਤੁਹਾਨੂੰ ਦਿਖਾਉਂਦੀ ਹਾਂ ਅੱਜ। ਮੈਂ ਬਾਹਰ ਬਾਹਰ ਜਾ ਰਹੀ ਹਾਂ, ਪੂਰਾ ਦਿਖਾਉਂਗੀ ਤੁਹਾਨੂੰ ਅੱਜ ਮੈਂ। ਤੇ ਇੱਧਰ ਆਪਣਾ ਸਾਰਾ ਪਾਰਕਿੰਗ ਏਰੀਆ ਜੋ ਗੁਰਦੁਆਰਾ ਸਾਹਿਬ ਆਪਣਾ। ਤੇ ਮੈਂ ਹੁਣ ਆਈ ਹਾਂ ਬਾਹਰ, ਬਾਹਰ ਤੋਂ ਮੈਂ ਹੁਣ ਇਹ ਸੜਕ ਕ੍ਰੋਸ ਕਰਨੀ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਨੂੰ ਕਿੱਧਰ ਨੂੰ ਜਾਣਾ ਹੈ। ਰਾਤ ਦੇ ਗਿਆਰਾਂ ਵੱਜ ਚੁੱਕੇ ਨੇ ਔਰ ਗਿਆਰਾਂ ਵਜੇ ਤੁਹਾਨੂੰ ਰੌਣਕ ਦਿਖਾਉਂਦੀ ਹਾਂ। ਇਹ ਦੇਖੋ ਆਹ ਗੁਰਦੁਆਰਾ ਸਾਹਿਬ 'ਚ ਜਿੱਥੇ ਮੈਂ ਗਈ ਸੀ ਨਿਸ਼ਾਨ ਸਾਹਿਬ। ਔਰ ਇੱਧਰ ਮੈਂ ਹੁਣ ਸਿੱਧਾ ਜਾਣਾ ਤੇ ਉੱਥੇ ਮੁੜ ਕੇ ਮੈਂ ਤੁਹਾਨੂੰ ਅੱਗੇ ਜਾ ਕੇ ਵਲੌਗ the and ਕਰਦੀ ਹਾਂ। ਸੋ ਆਹ ਤਾਂ ਜਦੋਂ ਸੈਰ ਕਰਨੀ ਹੁੰਦੀ ਉਦੋਂ ਸੁਣ ਲੈਂਦੀ ਹੈ ਨਾ ਇਹ। ਇਹਦੇ ਵਿੱਚ ਵੀ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਗਾਣੇ ਸੁਣਨੇ ਆ, ਸ਼ਬਦ ਵੀ ਸੁਣ ਸਕਦੇ ਹੋ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਰੇ ਤੇ ਗੁਰਦੁਆਰਾ ਸਾਹਿਬ ਦਾ ਦ੍ਰਿਸ਼। ਤੇ ਆਹ ਗੁਰਦੁਆਰਾ ਸਾਹਿਬ ਆ ਜਿੱਥੇ ਮੈਂ ਗਈ ਸੀ, ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਸਰੀ ਬੀਸੀ ਯਾਦਗਾਰ। ਔਰ ਇਹ ਆਪਣਾ ਇੱਧਰੋਂ ਵੀ ਤੁਸੀਂ ਦੇਖ ਲਓ, ਇੱਧਰੋਂ ਮੁੜ ਕੇ ਉਹ ਗੁਰਦੁਆਰਾ ਸਾਹਿਬ। ਤੇ ਹੁਣ ਮੈਂ ਜਾਣਾ ਹੈ ਸਿੱਧਾ ਸਿੱਧਾ। ਤੁਸੀਂ ਦੇਖ ਪਾ ਰਹੇ ਹੋ ਕਿ ਸਾਹਮਣੇ ਡੈਲਟਾ ਰਾਈਜ਼ ਬਿਲਡਿੰਗ ਹੈ। ਔਰ ਇੱਧਰ ਮੈਂ ਤੁਹਾਨੂੰ ਮੰਦਿਰ ਵੀ ਦਿਖਾਉਣੀ ਆ, ਐ ਨਾ ਸੋਚੋ ਕਿ ਤੇ ਮੰਦਿਰ ਨਹੀਂ ਹੈਗਾ, ਮੰਦਿਰ ਵੀ ਦਿਖਾਉਣੀ ਆ। ਆਪਾਂ ਮੰਦਿਰ 'ਚ ਵੀ ਮੱਥਾ ਟੇਕ ਚਾਹੀਦਾ, ਕਿਉਂਕਿ ਸਾਰੇ ਧਰਮਾਂ ਦਾ ਸਨਮਾਨ ਕਰਨਾ ਚਾਹੀਦਾ। ਬੰਮ ਬੰਮ ਬੋਲੇ ਜੈ ਸ਼ਿਵ ਸ਼ੰਕਰ। ਸੋਮਵਾਰ ਨੂੰ ਮੰਦਿਰ 'ਚ ਵੀ ਜਾਂਦੀ ਹੁੰਦੀ ਆ, ਜਿਵੇਂ ਉੱਥੇ ਦਿਖਾਉਂਦੀ ਆ ਤੁਹਾਨੂੰ। ਆ ਲਓ, ਸਿੱਧਾ ਜਾਈ ਜਾਣਾ, ਜਾਈ ਜਾਣਾ, ਰੌਣਕ ਪੂਰੀ। ਸਿੱਧਾ ਸਿੱਧਾ ਜਾ ਕੇ ਬਸ ਆਪਣਾ ਘਰ ਆ ਜਾਣਾ, ਕੋਈ ਮੋੜ ਨਹੀਂ ਮੁੜਨਾ, ਕੁਛ ਨਹੀਂ ਕਰਨਾ। ਰਾਤ ਦੇ ਗਿਆਰਾਂ ਵੱਜ ਚੁੱਕੇ ਆ ਔਰ ਚਾਹੇ ਤੁਸੀਂ ਬਾਰਾਂ ਵਜੇ ਵੀ ਘੁੰਮ ਲਓ। ਤੇ ਆਹ ਮੰਦਿਰ ਆ, ਸੋਮਵਾਰ ਨੂੰ ਮੈਂ ਅੰਦਰ ਮੱਥਾ ਟੇਕ ਕੇ ਆਉਂਦੀ ਹਾਂ, ਬਾਕੀ ਆਪਾਂ ਰਸਤੇ 'ਚ ਜਾ ਕੇ ਆਪਾਂ ਇੱਦਾਂ ਮੱਥਾ ਟੇਕਦੇ। ਇਹ ਮੰਦਿਰ ਆ, ਕਿਉਂਕਿ ਜਿੱਥੇ ਜਿੱਥੇ ਜਿਹਦੀ ਸ਼ਰਧਾ ਹੈ ਸਾਰੇ ਮੱਥਾ। ਤੇ ਹੁਣ ਮੈਂ ਸਿੱਧਾ ਜਾਣਾ, ਸਿੱਧਾ ਜਾਣਾ, ਸਿੱਧਾ ਜਾਣਾ। ਹੁਣ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੰਨੇ ਰੋਡ ਕ੍ਰਾਸ ਕਰਨੇ ਪੈਂਦੇ ਆ ਗੁਰਦੁਆਰੇ ਤੋਂ, ਘਰ ਤੋਂ ਗੁਰਦੁਆਰੇ ਤੱਕ। ਅੱਜ ਮੈਂ ਤੁਹਾਨੂੰ ਸਾਰਾ ਦੱਸੂਗੀ। ਦੋਸਤੋ, ਬਲੌਕ ਕਹਿ ਦਿੰਦੇ ਆ ਤੇ ਆਹ ਹੈਗਾ ਆਪਣਾ, ਇੱਥੋਂ ਗਿਣਦੇ ਆ ਆਪਾਂ ਵੀ ਆਹ ਇੱਕ, ਹਾਂ ਸਮਝੋ ਮਤਲਬ ਕਿ ਕਿੰਨੀਆਂ ਸੜਕਾਂ ਕ੍ਰਾਸ ਕੀਤੀਆਂ, ਸ਼ੁੱਧ ਭਾਸ਼ਾ ਬੋਲਦੇ। ਤੇ ਫਿਰ ਹੁਣ ਪੂਰਾ ਜਾਂਦੇ ਹੋਏ ਵਲੌਗ ਤਾਂ ਬਣਾਉਂਗੇ ਨਹੀਂ। ਇੰਟਰਸੈਕਸ਼ਨ ਇੱਕ ਇੱਕ ਕ੍ਰੋਸ ਕਰ ਲਿਆ ਆਪਾਂ ਨੇ ਤੇ ਦੂਸਰਾ ਜਦੋਂ ਕ੍ਰੋਸ ਕਰਨਾ ਤਾਂ ਮੈਂ ਫੇਰ ਦੱਸਦੀ ਹਾਂ। ਐਵੇਂ ਨਹੀਂ ਇਹ ਕੰਟਰੀ ਮਹਾਨ। ਰਾਤ ਦੇ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਰਹੇ ਆ ਤੇ ਉੱਥੇ ਇੰਡੀਆ 'ਚ ਆਪਾਂ ਨਹੀਂ ਘੁੰਮ ਸਕਦੇ ਇੱਦਾਂ। ਔਰ ਇਹ ਦੂਸਰਾ ਇੰਟਰਸੈਕਸ਼ਨ ਆ ਗਿਆ ਜਿਹਦਾ ਇਹ ਬਟਨ ਲੱਗਿਆ ਹੋਇਆ ਤੇ ਮੈਨੂੰ ਤੇ ਮੈਂ ਕ੍ਰੋਸ ਕਰ ਸਕਦੀ ਹਾਂ। ਹਾਂ ਦੇਖੋ, ਆਪਾਂ ਗਿਣਦੇ ਜਾਵਾਂਗੇ। ਔਰ ਇੱਧਰ ਦੇਖੋ ਕਿੰਨੀ ਰੌਣਕ ਆ। ਅੱਜ ਮੈਂ ਤੁਹਾਨੂੰ ਪੂਰਾ ਰਸਤਾ ਦਿਖਾ ਦੇਣਾ ਹੈ ਕਿ ਮੈਂ ਇੱਧਰ ਡੇਲੀ ਗੁਰਦੁਆਰਾ ਸਾਹਿਬ ਜਾਂਦੀ ਹਾਂ, ਵਾਕ ਹੋ ਜਾਂਦੀ ਆ, ਗੁਰਦੁਆਰਾ ਸਾਹਿਬ ਮੱਥਾ ਟੇਕ ਹੋ ਜਾਂਦਾ ਹੈ, ਦਿਨ 'ਚ ਵੀ ਆ ਜਾਂਦੀ ਆ, ਰਾਤ ਨੂੰ ਰਾਤ ਨੂੰ ਰੋਟੀ ਰੂਟੀ ਖਿਲਾ ਕੇ ਸਾਰਾ ਕੰਮ ਨਿਬੇੜ ਕੇ ਫਿਰ ਬੇਫਿਕਰੀ ਹੋ ਕੇ ਆ ਜਾਈਦਾ, ਕਿਉਂਕਿ ਇਸ ਟਾਈਮ ਵਧੀਆ ਲੱਗਦਾ, ਸਾਰੇ ਘੁੰਮਦੇ ਆ, ਸਾਰੇ ਨਿਕਲਦੇ ਹੀ ਸੀ ਟਾਈਮ ਹੈ। ਉਹ ਉੱਥੇ ਰੁਮਾਲ ਮਿਲ ਜਾਂਦੇ ਆ, ਪਏ ਹੁੰਦੇ ਆ ਰੁਮਾਲ, ਔਰ ਉੱਥੇ ਬੰਨ ਹੋ ਜਾਂਦੇ, ਇਸ ਕਰਕੇ ਜੈਕਟ ਪਾ ਕੇ ਐਵੇਂ ਹੀ ਆ ਜਾ। ਮੈਂ ਤੁਹਾਨੂੰ ਤੀਸਰਾ ਜਿਹੜਾ ਰੋਡ ਕ੍ਰੋਸ ਕਰਨਾ ਇਹ ਆ, ਇੱਥੇ ਉਹ ਬਟਨ ਨਹੀਂ ਲੱਗਿਆ ਹੋਇਆ ਕਿਉਂਕਿ ਇੱਥੇ ਬਿਜ਼ੀ ਰੋਡ ਨਹੀਂ ਹੈਗਾ, ਇਸ ਕਰਕੇ। ਸੋ ਮੈਂ ਰੋਡ ਕ੍ਰੋਸ ਕਰ ਰਹੀ ਹਾਂ। ਔਰ ਅੱਜ ਹੈਗੀ ਆ ਦੋ ਜੂਨ ਆ ਸ਼ਾਇਦ, ਅੱਜ ਦੋ ਜੂਨ ਆ ਤੇ ਜੈਕਟ ਦੇਖੋ ਪਾਈ ਹੋਈ ਆ ਕਿਉਂਕਿ ਇਸ ਟਾਈਮ ਵੈਦਰ ਹੈ ਜਿਹੜਾ, ਮੌਸਮ ਬਹੁਤ ਠੰਡਾ ਹੈ। ਔਰ ਜੂਨ ਦੇ ਮਹੀਨੇ ਵਿੱਚ ਜੈਕਟ, ਜਿੱਥੇ ਜੂਨ ਦੇ ਮਹੀਨੇ ਵਿੱਚ ਜੈਕਟ ਦੇਖਦੇ ਵੀ ਨਹੀਂ ਹੈਗੇ ਸੀ। ਔਰ ਮੈਂ ਤੁਹਾਨੂੰ ਰੋਡ ਕ੍ਰੋਸ ਜਿੰਨੇ ਵੀ ਮੈਂ ਕਰਨੇ ਘਰ ਤੱਕ, ਮੈਂ ਸਾਰੇ ਅੱਜ ਮੈਂ ਤੁਹਾਨੂੰ ਗਾਇਜ਼ ਦਿਖਾਉਣੇ ਆ। ਸੋ ਜਿਹੜਾ ਮੇਨ ਇੰਟਰਸੈਕਸ਼ਨ ਉੱਥੇ ਥੋੜਾ ਜ਼ਿਆਦਾ ਰੌਣਕ, ਉਹ ਮੈਂ ਤੁਹਾਨੂੰ ਦਿਖਾਉਂਦੀ। ਹੁਣ ਆਪਾਂ ਆਪਾਂ ਮੈਂ ਔਰ ਤੁਸੀਂ ਆ ਚੁੱਕੇ ਹਾਂ ਡੈਲਟਾ ਰਾਈਜ਼ ਬਿਲਡਿੰਗ ਦੇ ਬਿਲਕੁਲ ਨਜ਼ਦੀਕ। ਇੱਧਰ ਸਾਰੇ ਅਪਾਰਟਮੈਂਟ ਆ, ਸਾਰੇ ਇੱਥੇ ਰਹਿੰਦੇ ਆ ਰਹਿੰਦੇ ਆ ਰਹਿੰਦੇ ਆ। ਤੇ ਹੁਣ ਆਪਣਾ ਆ ਗਿਆ ਏ ਚੌਥੇ ਨੰਬਰ ਦਾ ਰੋਡ ਕ੍ਰੋਸ ਜਿੱਥੇ ਮੈਂ ਕਰਨਾ ਏ। ਤੇ ਇੱਥੇ ਵੀ ਥੋੜਾ ਬਿਜ਼ੀ ਹੋਣੇ ਕਰਕੇ ਸ਼ੁੱਧ ਹਵਾ ਲੱਗ ਰਹੀ ਹੈ ਨਾ, ਬਹੁਤ ਪਿਆਰੀ ਪਿਆਰੀ। ਔਰ ਇੱਥੇ ਬਿਜ਼ੀ ਹੋਣੇ ਕਰਕੇ ਤੇ ਇੱਥੇ ਜਿੱਥੇ ਜ਼ਿਆਦਾ ਬਿਜ਼ੀ ਉੱਥੇ ਬਟਨ ਲੱਗੇ ਹੋਏ ਆ। ਹਾਂ, ਬਟਨ ਦੱਬ ਦਈਏ ਭਾਈ, ਬਟਨ ਆਲਰੇਡੀ ਦੱਬਿਆ ਹੋਇਆ, ਪਰ ਮੈਂ ਫਿਰ ਵੀ ਤੁਹਾਨੂੰ ਦੱਬ ਕੇ ਦਿਖਾ ਦਿੰਦੀ ਆ। ਦੇਖੋ, ਆ ਦੇਖੋ, ਨਿਸ਼ਾਨ ਆ ਗਿਆ ਆਪਣਾ ਕ੍ਰੋਸਿੰਗ ਦਾ, ਤੇ ਅਸ ਕਰ ਸਕਦੇ ਆ। ਤੇ ਜ਼ਿਆਦਾ ਬਿਜ਼ੀ ਰੋਡ ਨਹੀਂ ਹੈਗਾ, ਜ਼ਿਆਦਾ ਬਿਜ਼ੀ ਨਹੀਂ ਹੈਗਾ। ਸਾਰਿਆਂ ਨਾਲੋਂ ਜ਼ਿਆਦਾ ਬਿਜ਼ੀ ਜਿਹੜਾ ਇੱਕ ਰੋਡ ਕ੍ਰੋਸ ਕਰਨਾ ਮੈਂ, ਉਹ ਮੈਂ ਤੁਹਾਨੂੰ ਦਿਖਾਉਂਦੀ। ਤੇ ਇੱਧਰਲੀ ਸਾਈਡ ਹੈਗਾ ਇਹ ਡਾਕਟਰ, ਮੈਂ ਨਾਮ ਵੀ ਪੜ੍ਹ ਦਿੰਦੀ ਹਾਂ ਡਾਕਟਰ ਦਾ, ਡਾਕਟਰ ਮਾਲਹਈ ਤੇ ਡਾਕਟਰ ਸੰਧੂ, ਡਾਕਟਰ ਸਿੱਧੂ, ਜਿਹੜੇ ਵੀ ਫੈਮਿਲੀ ਡਾਕਟਰ ਸਾਰੇ ਇੱਧਰ, ਜਿਹਨੇ ਚੈੱਕਅਪ ਕਰਾਉਣਾ ਤਾਂ ਇੱਧਰ ਕਰਾ ਸਕਦੇ ਹੋ, ਬਟ ਬਹੁਤ ਐਕਸਪੈਂਸਿਵ ਪੈ ਜਾਂਦਾ, ਕਾਰਡ ਬਣੇ ਹੁੰਦੇ ਨੇ ਇਹਨਾਂ ਦੇ। ਤੇ ਇੱਧਰ ਲੈ ਲਓ ਜੀ ਪੀਜ਼ਾ, ਠੀਕ ਆ। ਤੇ ਹੁਣ ਮੈਂ ਆ ਚੁੱਕੀ ਹਾਂ ਬਿਲਕੁਲ ਡੈਲਟਾ ਰਾਈਜ਼ ਬਿਲਡਿੰਗ ਦੇ ਸਾਹਮਣੇ, ਤੇ ਇੱਧਰ ਹਲੇ ਆਪਣੇ ਵਲੌਗ ਰਹਿੰਦੇ ਆ। ਇਹ ਘਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਜੋ ਰਸਤਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਉਹ ਦੇਖੋ। ਤੇ ਬੈਸਟ ਬਾਏ ਕੈਨੇਡੀਅਨ ਟਾਇਰ, ਇਹਦੇ ਇਹ ਵਲੌਗ ਹਲੇ ਆਪਣੇ ਪੈਂਡਿੰਗ ਪਏ ਆ, ਬਣਾਉਣੇ ਆ, ਟਾਈਮ ਹੀ ਨਹੀਂ ਮਿਲਦਾ, ਟਾਈਮ ਹੀ ਨਹੀਂ ਮਿਲਦਾ, ਕੀ ਕਰੀਏ, ਲਾਈਫ ਹੀ ਬਹੁਤ ਬਿਜ਼ੀ ਆ। ਵਾਕਿੰਗ ਕਰਨੀ ਹੁੰਦੀ ਆ, ਕੁਕਿੰਗ ਕਰਨੀ ਹੁੰਦੀ ਆ, ਐਡੀਟਿੰਗ ਕਰਨੀ ਹੁੰਦੀ ਆ, ਤੇ ਸ਼ਾਰਟ ਵੀਡੀਓ ਕਰਨੀ ਹੁੰਦੀ ਆ। ਮੈਨੂੰ ਮੈਨੂੰ ਘਰ ਦੇ ਕਹਿੰਦੇ ਤੂੰ ਸਾਰਾ ਰੋਜ਼, ਮੈਂ ਕਿਹਾ ਬਈ ਆਪਣੇ ਆਪ ਨੂੰ ਬਿਜ਼ੀ ਮੈਂ ਬਿਜ਼ੀ ਰੱਖਿਆ ਹੋਇਆ। ਤੇ ਉਧਰਲੀ ਸਾਈਡ ਹੈਗਾ ਆਪਣਾ ਪੈਟਰੋਲ ਪੰਪ, ਤੇ ਇਧਰਲੀ ਸਾਈਡ ਵੀ ਹੋਊਗਾ ਪੈਟਰੋਲ ਪੰਪ, ਇੱਕ ਉਹ ਵੀ ਦਿਖਾਊਂ ਤੁਹਾਨੂੰ। ਤੇ ਇੱਥੇ ਆ ਗਈ ਆ ਪੂਰੀ ਲਾਈਟਿੰਗ, ਤੇ ਮੈਂ ਕਿਹਾ ਇੱਥੇ ਵੀ ਕਿਉਂ ਨਾ ਸ਼ੂਟ ਕਰ ਲਈਏ। ਠੰਡੀ ਠੰਡੀ ਹਵਾ ਚੱਲ ਰਹੀ ਆ, ਔਰ ਇੱਧਰ ਵੀ ਫਾਸਟ ਫੂਡ ਆ। ਲਓ ਜੀ ਦੋਸਤੋ, ਤੇ ਹੁਣ ਆਪਾਂ ਆ ਗਏ ਆ ਮੇਨ ਇੰਟਰਸੈਕਸ਼ਨ, ਜਿੱਥੇ ਬੜੇ ਧਿਆਨ ਨਾਲ ਸੜਕ ਕ੍ਰੋਸ ਕਰਨੀ ਪੈਂਦੀ ਆ। ਬਟਨ ਇੱਥੇ ਵੀ ਲੱਗਿਆ ਹੋਇਆ, ਪਰ ਜਿਹੜੇ ਮੇਰੇ ਵਿਚਾਰੇ ਬਜ਼ੁਰਗ ਮੇਰੇ ਵਰਗੇ ਵੀ, ਤੇ ਉਹ ਇੱਥੇ ਰੈਸਟ ਕਰ ਲੈਂਦੇ ਆ। ਔਰ ਇੱਥੇ ਆਪਾਂ ਪਹਿਲਾਂ ਕਰ ਦਈਏ, ਇਹਨੂੰ ਦਬਾ ਦਈਏ ਪਹਿਲਾਂ। ਤੇ ਇਹ ਹੈਗਾ ਆਪਣਾ ਮੇਨ ਇੰਟਰਸੈਕਸ਼ਨ, ਔਰ ਇਹ ਡੈਲਟਾ ਰਾਈਜ਼ ਬਿਲਡਿੰਗ ਦੇ ਬਿਲਕੁਲ ਸਾਹਮਣੇ ਆ, ਤੇ ਉਧਰ ਬੱਸ ਸਟੈਂਡ ਆ। ਕਿੰਨੀ ਵਾਰ ਦੱਸਿਆ ਤੁਹਾਨੂੰ, ਸਮਝ ਲਿਆ ਕਰੋ। ਉਹ ਪੈਟਰੋਲ ਪੰਪ ਆ, ਇੱਧਰ ਮੈਂ ਆਈ ਆ। ਇੱਥੇ ਰੈਸਟ ਕਰਨੇ ਵਾਸਤੇ ਬਣਾਇਆ ਹੋਇਆ, ਕਈ ਵਾਰ ਬੰਦਾ ਥੱਕ। ਤੇ ਮੈਂ ਵੇਟ ਕਰ ਰਹੀ ਹਾਂ, ਔਰ ਜਦੋਂ ਉੱਥੋਂ ਨਿਸ਼ਾਨ ਆਏਗਾ ਨਾ ਵਾਕ ਦਾ, ਮੈਂ ਫੇਰ ਕ੍ਰੋਸ ਕਰ ਸਕਦੀ ਹਾਂ। ਇਹ ਜਿਹੜੀ ਇਹ ਸੜਕ ਨਾ, ਇਹ ਨਹੀਂ ਮੈਂ ਬਿਲਕੁਲ ਵੀ ਕ੍ਰੋਸ ਕਰ ਸਕਦੀ। ਬੇਸ਼ੱਕ ਖਾਲੀ ਰੋਡ ਆ, ਪਰ ਮੈਂ ਇੱਥੇ ਰਿਸਕ ਨਹੀਂ ਲੈ ਸਕਦੀ, ਕਿਉਂਕਿ ਜਿਹੜਾ ਆ ਦੇਖੋ ਹੁਣ ਨਿਸ਼ਾਨ ਆ ਗਿਆ। ਤੇ ਮੈਂ ਹੁਣ ਤਾਂ ਮੈਂ ਚਾਹੇ ਟੌਰ ਨਾਲ, ਜਦੋਂ ਨਾ ਇੰਨੀਆਂ ਗੱਡੀਆਂ ਖੜੀਆਂ ਹੁੰਦੀਆਂ ਨੇ ਤਾਂ ਮਤਲਬ ਕਿ ਮਜਾਲ ਜਿਹਾ ਬਹੁਤ ਆ ਜਾਂਦਾ ਕਿ ਆਪਾਂ ਜਾ ਰਹੇ ਹਾਂ, ਜਾ ਰਹੇ ਹਾਂ, ਰੋਡ ਕ੍ਰੋਸ ਕਰ ਰਹੇ ਨੇ, ਗੱਡੀਆਂ ਲਾਈਨ ਖੜੀ ਆ। Thank you. ਹਾਂ, ਮੈਂ ਰੋਡ ਕ੍ਰੋਸ ਕਰ ਲਿਆ ਤੇ ਹੁਣ ਜੋ ਅੱਗੇ ਆ ਤਾਂ ਉਹ ਮੈਂ ਦਿਖਾ ਰਹੀ ਹਾਂ ਤੁਹਾਨੂੰ। ਤੇ ਇੱਧਰ ਵੀ ਆਪਣਾ ਪੈਟਰੋਲ ਪੰਪ ਆ ਔਰ ਇੱਧਰ ਕਾਰ ਵਾਸ਼ ਆ, ਜਿਹੜਾ ਮੈਂ ਇੱਕ ਦਿਨ ਵੀਡੀਓ ਬਣਾਈ ਨਹੀਂ ਸੀ ਤੁਹਾਨੂੰ, ਤੁਹਾਡੇ ਨਾਲ ਸ਼ੇਅਰ ਕਰੀ ਸੀ, ਇਹਦੀ ਬਣਾਈ ਸੀ ਮੈਂ, ਇਹਦੀ ਬਣਾਈ ਸੀ ਦੋਸਤੋ, ਠੀਕ ਆ। ਇਹ ਸਾਰਾ ਰਸਤੇ 'ਚ ਹੀ ਆਂਦਾ, ਇਸੀ ਕਰਕੇ ਮੈਂ ਵਲੋਗਿੰਗ ਕਰ ਲੈਂਦੀ ਆ, ਪਰ ਮੈਨੂੰ ਕਿਤੇ ਦੂਰ ਨਹੀਂ ਜਾਣਾ ਪੈਂਦਾ। ਹੁਣ ਉਸਕਾ ਇੰਤਜ਼ਾਰ ਖਤਮ ਹੁਆ ਜਿਸਕਾ ਮੈਂ ਹਰ ਵਲੌਗ ਮੈਂ ਜ਼ਿਕਰ ਕਰਦੀ ਹਾਂ। ਇਹ ਬਿਲਡਿੰਗ ਦੇ ਬਿਲਕੁਲ ਸਾਹਮਣੇ ਮੈਂ ਕ੍ਰੋਸ ਹੋ। ਹੁਣ ਆਣੇ ਵਾਲੀ ਆਪਣੀ ਸਬਜ਼ੀ ਮੰਡੀ, ਛੋਟੀ ਜੀ ਲਿਟਲ ਸਨ ਫਾਰਮ ਕਹਿੰਦੇ ਆ ਇਹਨੂੰ, ਔਰ ਇਹ ਬੰਦ ਹੋਣੇ ਵਾਲੀ, ਬਾਰਾਂ ਵਜੇ ਤੱਕ ਬੰਦ ਰਹਿੰਦੀ ਹੈ। ਹਾਲੇ ਬਾਰਾਂ ਨਹੀਂ ਵੱਜੇ, ਹਾਲੇ ਸਵਾ ਗਿਆਰਾਂ ਹੋਏ ਆ। ਤੇ ਇੱਧਰ ਸਾਰਾ ਸਮਾਨ ਅੰਦਰ ਕਰਕੇ ਰੱਖਤਾ ਉਹਨਾਂ ਨੇ। ਔਰ ਤੁਸੀਂ ਸਬਜ਼ੀ ਮੰਡੀ ਦੇਖ ਰਹੇ ਹੋ, ਦੇਖੀ ਜਾਓ ਤੁਸੀਂ ਬਸ, ਪਰ ਇੱਥੋਂ ਸਬਜ਼ੀ ਨਹੀਂ ਲੈਂਦੇ ਹੈਗੇ। ਤੇ ਆ ਆਪਣਾ ਬਿਲਡਿੰਗ ਆ, ਜੋ ਜੋ ਰਸਤੇ 'ਚ ਆ ਰਿਹਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇੱਧਰ ਮੈਂ ਫੁੱਲ ਵਲੋਗਿੰਗ ਕੀਤੀ ਹੋਈ ਹੈ ਸਾਰੀ। ਤੇ ਉਧਰ ਡੈਲਟਾ ਇਸ ਬਿਲਡਿੰਗ ਦੇ ਨੀਚੇ ਫਿਜ਼ੀਓਥੈਰੇਪੀ ਆ, ਡੈਂਟਿਸਟ ਆ, ਸੈਲੂਨ ਆ, ਇਮੀਗ੍ਰੇਸ਼ਨ ਆ, ਨੋਟਰੀ ਆ। ਓਕੇ, ਤੇ ਇੱਧਰ ਆਪਣਾ ਸਾਰੇ ਅਪਾਰਟਮੈਂਟ ਆ, ਫਲੈਟ। ਇਹ ਆਪਣਾ ਮੈਨੂੰ ਲੱਗਦਾ ਛੇਵਾਂ ਰੋਡ ਕ੍ਰੋਸ ਹੋ ਗਿਆ। ਇੱਥੇ ਮੈਨੂੰ ਬਟਨ ਦੱਬਣ ਦੀ ਜ਼ਰੂਰਤ ਨਹੀਂ ਹੈਗੀ, ਬਟ ਹੈਗਾ ਏ, ਪਰ ਮੈਂ ਇੱਥੇ ਦੱਬਣਾ ਨਹੀਂ ਕਿਉਂਕਿ ਇਹ ਬਿਜ਼ੀ ਰੋਡ ਨਹੀਂ ਹੈਗਾ, ਪਰ ਫਿਰ ਵੀ ਕਹਿੰਦੇ ਨਾ ਦੱਬ ਲੈਣਾ ਚਾਹੀਦਾ। ਚੱਲ ਕੋਈ ਨਹੀਂ। ਬੜਾ ਮਤਲਬ ਕਿ ਨਾ ਜਦ ਸੜਕ ਪਾਰ ਕਰਦੇ ਨਾ, ਬੜੇ ਟੌਰ ਜਿਹੀ ਨਾਲ ਕਰਦੇ ਆ ਵੀ ਬਈ ਅਸੀਂ ਲੰਘਣਾ ਹੈ। ਤੇ ਦੋਸਤੋ, ਇੱਧਰ ਹੈਗਾ ਸੁਪਰ ਸਟੋਰ। ਮੈਂ ਤੁਹਾਨੂੰ ਦੱਸਿਆ ਸੀ ਨਾ ਸੁਪਰ ਸਟੋਰ ਦਾ ਵਲੌਗ ਬਣਾਇਆ ਸੀ, ਤੇ ਉਹ ਅਭੀ ਬਿਲਕੁਲ ਰਸਤੇ 'ਚ ਹੀ ਹੈ। ਇੱਧਰ ਸਿੱਧਾ ਜਾ ਕੇ ਆ ਤੇ ਆ ਬਿਲਡਿੰਗ ਦਾ ਨਿਸ਼ਾਨੀ ਰੱਖ ਲਿਆ ਕਰੋ, ਤੇ ਇਹਦੇ ਸਾਹਮਣੇ ਆ। ਤੇ ਹੁਣ ਆਪਣਾ ਬਸ ਘਰ ਆਣੇ ਵਾਲਾ, ਸਾਹਮਣੇ ਆਪਣਾ ਘਰ ਆ। ਹੁਣ ਮੈਂ ਤੁਹਾਡੇ ਸਾਹਮਣੇ ਕਿਤੇ ਨਹੀਂ ਮੋੜ ਮੁੜੀ ਹੈਗੀ। ਮੈਨੂੰ ਪੰਦਰਾਂ ਮਿੰਟ ਲੱਗੇ ਆ, ਪੰਦਰਾਂ ਮਿੰਟ ਇੱਧਰ ਨੂੰ, ਪੰਦਰਾਂ ਮਿੰਟ ਇੱਧਰ, ਅੱਧੇ ਥੋੜਾ ਜ਼ਿਆਦਾ ਵੀ ਹੋ ਜਾਂਦਾ ਹੋਣਾ, ਜਿਵੇਂ ਮੈਨੂੰ ਵਲੌਗ ਬਣਾਉਂਦੀ ਜਾਂਦੀ ਆ ਮਟਕ ਮਟਕ ਛਟਕ ਛਟਕ ਕੇ, ਸ਼ੁੱਧ ਹਵਾ ਖਾਂਦੀ ਖਾਂਦੀ।
ਤੇ ਰਾਤ ਦੇ ਦੋਸਤੋ ਸਵਾ ਗਿਆਰਾਂ ਹੋ ਚੁੱਕੇ ਆ ਔਰ ਮੈਂ ਵਾਕ ਕਰ ਰਹੀ ਹਾਂ। ਇਹ ਚੀਜ਼ਾਂ ਨੂੰ ਆਪਾਂ ਇੰਡੀਆ ਜਾ ਕੇ ਬਹੁਤ ਮਿਸ ਕਰਾਂਗੇ। ਔਰ ਵਾਕ ਕਰ ਰਹੇ ਨੇ ਸਾਰੇ, ਕੋਈ ਇੱਦਾਂ ਨਹੀਂ ਹੈਗਾ ਕਿ ਕੋਈ ਰਾਤ ਹੋ ਗਈ ਅੱਧੀ, ਨੋ ਨੋ, ਇੱਥੇ ਦਸ ਵਜੇ ਦਾ ਦਿਨ ਛਿਪਦਾ। ਤੇ ਹੁਣ ਆਪਣਾ ਆ ਗਿਆ ਮੈਨੂੰ ਲੱਗਦਾ ਸੱਤਵਾਂ ਮੋੜ ਹੈ ਨਾ, ਪਰ ਅਸੀਂ ਕਿਤੇ ਨਹੀਂ ਮੁੜੇ ਹੈਗੇ। ਤੇ ਇਹ ਵੀ ਇੱਥੇ ਤਾਂ ਬਟਨ ਹੈ ਹੀ ਨਹੀਂ, ਕਿਉਂਕਿ ਇੱਥੇ ਇੰਨਾ ਬਿਜ਼ੀ ਨਹੀਂ ਹੈਗਾ। ਤੁਸੀਂ ਦੇਖ ਪਾ ਰਹੇ ਹੋ, ਉੱਧਰ ਵੀ ਸਾਰੇ ਵਾਕ ਕਰਦੇ ਨੇ। ਇਹ ਚੀਜ਼ਾਂ ਨੂੰ ਆਪਾਂ ਬਹੁਤ ਮਿਸ ਕਰਾਂਗੇ। ਔਰ ਸਿੱਧਾ ਜਾਂਦੇ ਹੋਏ ਜਾਂਦੇ ਹੋਏ ਜਾਂਦੇ ਹੋਏ, ਉਹ ਕਹਿੰਦੇ ਰਾਤ ਨੂੰ ਛੇੜੇ ਨਹੀਂ ਕਰਦੇ, ਇਸ ਕਰਕੇ ਰਹਿਣ ਦਿੰਦੇ। ਇਹ ਸਾਰੇ ਵਹਿਮ ਉੱਥੇ ਹੀ ਆ, ਇੱਥੇ ਨਹੀਂ ਹੈਗੇ। ਇੱਥੇ ਥੋੜਾ ਜਿਹਾ ਹਨੇਰਾ ਏ। ਹੁਣ ਆਪਣਾ ਅੱਠਵਾਂ ਮੋੜ ਆ ਜਿਹੜਾ ਉਹ ਆਣੇ ਵਾਲਾ ਏ, ਤੇ ਉੱਥੇ ਵੀ ਸਾਨੂੰ ਬਟਨ ਨਹੀਂ ਦਿੱਤਾ ਹੋਇਆ, ਕਿਉਂਕਿ ਉੱਥੇ ਵੀ ਜ਼ਰੂਰੀ ਨਹੀਂ ਹੈਗਾ। ਉੱਥੇ ਵੀ ਆਲੇ ਦੁਆਲੇ ਦੇਖ ਕੇ ਆਪਣਾ ਸੜਕ ਕ੍ਰੋਸ ਕਰ ਸਕਦੇ ਹਾਂ। ਤੇ ਅਗਰ ਆਪਾਂ ਖੜ੍ਹੇ ਹਾਂ ਤਾਂ ਗੱਡੀਆਂ ਨੂੰ ਖੜ੍ਹਨਾ ਪਊਗਾ, ਕਿਉਂਕਿ ਉੱਥੇ ਤੇ ਬਸ ਆਹ ਟੱਪ ਕੇ ਆਪਣਾ ਘਰ ਆ। ਇਹ ਆ ਗਿਆ ਆਪਣਾ ਲਾਸਟ ਮੋੜ, ਤੇ ਇੱਥੇ ਆਪਣਾ ਆ ਗਿਆ। ਜੇ ਆਪਾਂ ਨੇ ਇੱਧਰ ਨੂੰ ਪਾਰ ਕਰਨਾ ਹੋਵੇ, ਉਹ ਸਾਹਮਣੇ ਮੈਂ ਕੰਸਟਰਕਸ਼ਨ ਦਾ ਵਲੌਗ ਬਣਾਇਆ ਸੀ ਤੇ ਇਹਦਾ ਬਟਨ ਲੱਗਿਆ ਹੋਇਆ, ਤੇ ਗੱਡੀ ਆ ਗਈ ਬਟ ਰੁਕ ਜੂਗੀ ਮੈਨੂੰ ਦੇਖ ਕੇ। ਔਰ ਮੇਰਾ ਹੁਣ ਮੰਜ਼ਿਲ ਮੇਰੀ ਆ ਚੁੱਕੀ ਹੈ ਦੋਸਤੋ। ਚਾਬੀ ਲਈਏ ਆਪਾਂ ਨੇ ਕੱਢ ਔਰ ਘਰ ਆ ਚੁੱਕੇ ਆਪਣਾ। ਔਰ ਮੈਂ ਤੁਹਾਨੂੰ ਗਾਇਸ ਲਾਈਵ ਦਿਖਾਉਂਦੀ ਹਾਂ ਕਿੱਥੇ ਲਾਈਵ ਹੁੰਦੀ ਹੈ ਮੈਂ, ਔਰ ਮੈਂ ਲਾਈਵ ਵਿੱਚ ਆ ਵੀ ਜਾਊਂਗੀ ਲੱਗਦਾ, ਹੁਣ ਦਿਖਾਉਂਦੀ ਤੁਹਾਨੂੰ ਮੈਂ। ਤੇ ਬਸ ਆਪਣਾ ਘਰ ਲਾਈਵ ਲਗਾ ਜਾਂਦੀ, ਲਾਈਵ ਦੀ ਮੈਂ ਬੜੀ ਟੈਨਸ਼ਨ ਨਹੀਂ ਲੈਂਦੀ ਹੈਗੀ। ਔਰ ਉੱਥੇ ਆਪਣੀ ਲਾਈਵ ਲਾਈਵ ਹੁੰਦੀ ਸਾਹਮਣੇ, ਔਰ ਵਿਊ ਦੇਖੀ ਜਾਂਦੇ ਨੇ ਸਾਰੇ। ਹੈਲੋ ਗਾਇਸ, ਮੈਂ ਆ ਚੁੱਕੀ ਹਾਂ ਘਰ, ਤੇ ਹੁਣ ਆਪਾਂ ਖੋਲੀਏ ਲੌਕ। ਹੁਣ ਤਾਲਾ ਕਿੱਦਾਂ ਖੋਲੀਏ, ਹਨੇਰਾ ਪਿਆ ਏ ਤੇ ਬੜਾ ਬਚਾ ਕੇ ਖੋਲ੍ਹਣਾ ਪੈਣਾ ਹੈ। ਸੋ ਆਪਾਂ ਆ ਚੁੱਕੇ ਹਾਂ, ਕੈਮਰਾ ਸੈੱਟ ਕਰ ਲਈ ਮੈਂ, ਆ ਚੁੱਕੇ ਹਾਂ ਘਰ। ਔਰ ਵਲੌਗ ਦੀ ਵਲੌਗ ਦਾ ਕਰਦੇ ਹਾਂ ਐਂਡ। ਔਰ ਵਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। Okay, bye, good night.